ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਪਿਛਲੇ ਵਿਚਾਰ ਦੇ ਵਿੱਚ ਆਪਾਂ ਸਾਂਝ ਪਾਈ ਸੀ ਭਗਤ ਕਬੀਰ ਜੀਆਂ ਦੇ ਸ਼ਲੋਕ ਦੇ ਨਾਲ, ਕਬੀਰ ਇਹ ਤਨ ਜਾਏਗਾ ਸਕੋ ਤਾ ਲੇਹੋ ਬਹੋਰ, ਨਾਂਗੇ ਪਾਵਹੁ ਤੇ ਗਏ ਜਿਨਕੇ ਲੱਖ ਕਰੋੜ। ਇਹ ਵਿਚਾਰ ਆਪਾਂ ਸਾਂਝੀ ਕੀਤੀ ਸੀ। ਭਾਵ ਸਰੀਰ ਜਾਵੇਗਾ, ਜੇ ਰੋਕ ਸਕਦੇ ਹੋ, ਭਗਤ ਜੀ ਕਹਿੰਦੇ ਰੋਕ ਕੇ ਵੇਖ ਲਓ। ਇੱਥੋਂ ਤਾਂ ਉਹ ਚਲੇ ਗਏ ਜਿਨ੍ਹਾਂ ਇਹ ਲੱਖਾਂ ਕਰੋੜਾਂ ਦੇ ਮਾਲਕ ਸੀ। ਸੋ ਅਗਲੇ ਸ਼ਲੋਕ ਦੇ ਵਿੱਚ ਵੀ ਭਗਤ ਜੀ ਇਹੀ ਵਿਚਾਰ ਸਾਨੂੰ ਬਖਸ਼ਿਸ਼ ਕਰਦੇ ਨੇ। ਕੀ ਵਚਨ ਕਰਦੇ ਆ ਭਗਤ ਜੀ? ਕਹਿੰਦੇ ਕਬੀਰ ਇਹ ਤਨ ਜਾਏਗਾ, ਇਹ ਤੇ ਕਨਫਰਮ ਹੋ ਗਿਆ, ਇਹ ਸਰੀਰ ਨੇ ਇੱਕ ਨਾ ਇੱਕ ਦਿਨ ਸੰਸਾਰ ਤੋਂ ਚਲੇ ਜਾਣਾ ਹੈਗਾ, ਰਹਿੰਦਾ ਤੇ ਹੈ ਨਹੀਂ। ਜਿਵੇਂ ਪਹਿਲਾਂ ਕਿਹਾ ਸੀ ਵੀ ਸਕੋ ਤਾਂ ਲੇਹੋ ਬੋਹਰ, ਰਹਿਣਾ ਤੇ ਹੈ ਨਹੀਂ। ਕਬੀਰ ਇਹ ਤਨ ਜਾਏਗਾ, ਫਿਰ ਕੀ ਕੀਤਾ ਜਾਵੇ? ਭਗਤ ਜੀ ਕਹਿੰਦੇ ਕਵਨੈ ਮਾਰਗ ਲਾਏ, ਕਿਸੇ ਚੰਗੇ ਮਾਰਗ ਤੇ ਪਾ ਲੈ ਭਾਈ, ਕਿਸੇ ਚੰਗੇ ਰਸਤੇ ਤੇ ਚੱਲ ਪਾ, ਕੋਈ ਧਰਮ ਦਾ ਕੰਮ, ਕੋਈ ਸਮਾਜ ਸੇਵਾ ਦਾ ਕੰਮ, ਪ੍ਰਮਾਤਮਾ ਦੇ ਗੁਣ, ਕਿਸੇ ਐਸੇ ਮਾਰਗ ਤੇ ਮਨ ਨੂੰ ਸਰੀਰ ਨੂੰ ਲੈ ਕੇ ਚੱਲ, ਕਿਉਂਕਿ ਰਹਿਣਾ ਤੇ ਨਹੀਂ। ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ। ਤੇ ਫਿਰ ਭਗਤ ਜੀ ਦੱਸਣਾ ਕਰਦੇ ਆ, ਕੈ ਸੰਗਤ ਕਰ ਸਾਧ ਕੀ। ਕਹਿੰਦੇ ਭਾਈ ਸਾਧਾਂ ਦੀ ਸੰਗਤ ਕਰ ਲੈ, ਉਹਨਾਂ ਦੇ ਵਿੱਚ ਜਾ ਕੇ ਤੈਨੂੰ ਪ੍ਰਮਾਤਮਾ ਚੇਤੇ ਆ ਜਾਏਗਾ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ, ਪ੍ਰਮਾਤਮਾ ਦੇ ਗੁਣ ਗਾ ਲੈ, ਸਾਧਾਂ ਦੀ ਸੰਗਤ ਕਰ, ਸੰਗਤ ਦੇ ਵਿੱਚ ਜਾ, ਚੇਟਕ ਲੱਗ ਜੇਗੀ, ਸੇਵਾ ਦਾ ਮੌਕਾ ਮਿਲੇਗਾ, ਪ੍ਰਮਾਤਮਾ ਦਾ ਨਾਮ ਜਪਣ ਦਾ ਮੌਕਾ ਮਿਲੇਗਾ। ਨਹੀਂ ਭਾਈ ਜਿੱਥੇ ਵੀ ਤੁਰਿਆ ਜਾਂਦਾ, ਕੈ ਹਰ ਕੇ ਗੁਣ ਗਾਏ, ਪ੍ਰਮਾਤਮਾ ਦੀ ਬੰਦਗੀ ਕਰ ਲੈ, ਪ੍ਰਮਾਤਮਾ ਦੀ ਵਡਿਆਈ ਕਰ ਲੈ, ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰ ਲੈ। ਸੋ ਭਗਤ ਜੀ ਸਾਨੂੰ ਦੱਸਣਾ ਕਰਦੇ ਆ ਭਾਈ ਇਸ ਇਹ ਸਰੀਰ ਆ ਜਿਹੜਾ ਸੰਸਾਰ ਦੇ ਵਿੱਚ ਸਦਾ ਨਹੀਂ ਰਹਿਣਾ, ਕਿਸੇ ਚੰਗੇ ਕੰਮ ਤੇ ਇਹਨੂੰ ਲਾ ਲੈ, ਇੱਕ ਨਾ ਇੱਕ ਦਿਨ ਸੰਸਾਰ ਤੋਂ ਜਾਣਾ ਹੈ। ਸੋ ਸਤਿਗੁਰੂ ਕਿਰਪਾ ਕਰਨ, ਵਿਚਾਰ ਦਾ ਭਾਵ ਸਾਡੇ ਹਿਰਦਿਆਂ ਤੇ ਵਸੇ, ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।